Jotish De Rang channel ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਦੋਸਤੋ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ, ਅੱਜ ਦਾ ਜੋ ਉਪਾਅ ਤੁਹਾਨੂੰ ਦੱਸਾਂਗੇ, ਰਾਹੂ ਕੇਤੂ ਅਤੇ ਸ਼ਨੀ ਦਾ ਉਪਾਅ ਆ। ਇਹ ਜਿਹੜਾ ਰਾਹੂ ਕੇਤੂ ਸ਼ਨੀ ਦਾ ਉਪਾਅ ਆ, ਇਹ ਇੰਨਾ ਕੁ ਤੁਹਾਡੇ ਜ਼ਿੰਦਗੀ 'ਚ ਫਾਇਦਾ ਤੇ ਲਾਭ ਦੇ ਦੇਗਾ। ਉਪਾਅ ਬਹੁਤ ਛੋਟਾ ਜਿਹਾ ਆ, ਕੋਈ ਵੱਡਾ ਉਪਾਅ ਨਹੀਂ ਹੈਗਾ, ਬਹੁਤ ਸੌਖਾ ਉਪਾਅ ਵੀ ਆ, ਜਿਹਨੂੰ ਤੁਸੀਂ ਕਰਕੇ ਲਾਭ ਲੈ ਸਕਦੇ ਹੋ। ਕਿਉਂ ਕਰਕੇ ਰਾਹੂ ਕੇਤੂ ਸ਼ਨੀ ਜਦੋਂ ਤਿੰਨੋਂ ਹੀ ਗ੍ਰਹਿ ਕੁੰਡਲੀ 'ਚ ਖਰਾਬ ਹੋਣ ਤਾਂ ਸਮਝ ਲਓ ਤੁਹਾਡਾ ਕੋਈ ਵੀ ਜਿਹੜਾ ਟਾਈਮ ਆ ਉਹ ਖਰਾਬ ਹੀ ਖਰਾਬ ਰਹੇਗਾ, ਚੰਗਾ ਨਹੀਂ ਆਏਗਾ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਤੁਸੀਂ ਐਂਡ ਤੱਕ ਜ਼ਰੂਰ ਦੇਖ ਲੈਣਾ। ਤੇ ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਦਿਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਹੋ ਸਕਣਗੀਆਂ। ਹੁਣ ਗੱਲ ਕਰਦੇ ਹਾਂ ਜੀ ਰਾਹੂ ਕੇਤੂ ਤੇ ਸ਼ਨੀ ਦੇ ਉਸ ਉਪਾਅ ਬਾਰੇ ਜਿਹੜੇ ਬਹੁਤ ਬੈਨੀਫਿਟ ਦਿੰਦੇ ਆ। ਤਾਂ ਦੋਸਤੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ, ਜੇ ਤਾਂ ਤੁਹਾਡੀ ਕੁੰਡਲੀ 'ਚ ਰਾਹੂ ਕਮਜ਼ੋਰ ਹੈ, ਰਾਹੂ ਕਮਜ਼ੋਰ ਹੈ ਤਾਂ ਤੁਸੀਂ ਕੋਈ ਵੀ ਕੰਮ ਹੈ ਜਿਹੜਾ ਤੁਹਾਡਾ ਉਹਨੇ ਬਣਨ ਨਹੀਂ ਦੇਣਾ। ਉਹਨੇ ਤੁਹਾਨੂੰ ਬਾਰ-ਬਾਰ ਬਾਰ-ਬਾਰ ਨੀਚਾ ਠਹਿਰਾਉਣਾ, ਬਹੁਤ ਜ਼ਿਆਦਾ ਕਹਿ ਲਓ ਕਸ਼ਟ ਦੇਣਾ। ਰਾਹੂ ਦੇ ਨਾਲ ਕੇਤੂ ਵੀ ਖਰਾਬ ਹੁੰਦਾ ਆ। ਜਦੋਂ ਇਹ ਦੋਨੋਂ ਗ੍ਰਹਿ ਖਰਾਬ ਹੁੰਦੇ ਆ ਤਾਂ ਕੋਈ ਵੀ ਬੈਨੀਫਿਟ ਨਹੀਂ ਮਿਲਦਾ ਬੰਦੇ ਨੂੰ। ਬੰਦਾ ਸਾਰੀ ਜ਼ਿੰਦਗੀ ਆਪਣੀ ਜਿਹੜੀ ਹੈ ਚਾਹੇ ਜਿਹੜੀ ਮਰਜ਼ੀ ਲਗਾ ਦੇਵੇ, ਉਹਨੂੰ ਸਫਲਤਾ ਮਿਲਦੀ ਨਹੀਂ। ਉੱਪਰੋਂ ਜੇ ਸ਼ਨੀ ਦੀ ਸਾਢ ਸੱਤੀ ਜਾਂ ਸ਼ਨੀ ਦਾ ਢਾਈਆ ਚੱਲ ਗਿਆ ਤਾਂ ਫਿਰ ਤਾਂ ਸਮਝ ਲਓ ਮਿੱਟੀ 'ਚ ਹੀ ਮੇਲ ਦਿੰਦਾ। ਇੰਨਾ ਬੰਦਾ ਬੁਰਾ ਹਾਲ ਹੋ ਜਾਂਦਾ ਕਿ ਬੰਦਾ ਮਿੱਟੀ 'ਚ ਤਾਂ ਮਿਲਦਾ ਹੀ ਮਿਲਦਾ, ਉਹਨੂੰ ਕੋਈ ਵੀ ਉਹਦਾ ਕੰਮ ਜਿਹੜਾ ਬਣਨ ਹੀ ਨਹੀਂ ਦਿੰਦੇ ਉਹ, ਨਾ ਉਹਦਾ ਕੋਈ ਫਾਇਦਾ ਹੁੰਦਾ। ਜਿਹੜੇ ਕੰਮ ਨੂੰ ਹੱਥ ਪਾਉਂਦਾ ਉਹ ਨੁਕਸਾਨ 'ਚ ਹੋ ਜਾਂਦਾ, ਘਾਟੇ 'ਚ ਚਲੇ ਜਾਂਦਾ, ਫਾਇਦਾ ਕਿਤੇ ਨਹੀਂ ਹੁੰਦਾ। ਤੇ ਤੁਸੀਂ ਜੇ ਇਸ ਉਪਾਅ ਨੂੰ ਕਰਕੇ, ਇਹ ਜਿਹੜਾ ਉਪਾਅ ਤੁਹਾਨੂੰ ਦੱਸਣ ਜਾ ਰਿਹਾ, ਇਹਨੂੰ ਜੇ ਤੁਸੀਂ ਕਰ ਲਓਗੇ, ਇਹ ਜਿਹੜੇ ਤਿੰਨੋਂ ਹੀ ਤੁਹਾਡੇ ਗ੍ਰਹਿ ਆ, ਇਹ ਤੁਹਾਨੂੰ ਇੰਨਾ ਪੋਜ਼ੀਟਿਵ ਰਿਜ਼ਲਟ ਦੇਣਗੇ, ਇੰਨਾ ਬੈਨੀਫਿਟ ਦੇਣਗੇ, ਜਿਹਦੇ ਨਾਲ ਤੁਸੀਂ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖੋਗੇ, ਕਿਉਂ ਕਰਕੇ ਇਹਨਾਂ ਦਾ ਫਾਇਦਾ ਬਹੁਤ ਹੋਣ ਵਾਲਾ। ਇਹ ਤਿੰਨਾਂ ਬਾਰੇ ਤੁਹਾਨੂੰ ਮੈਂ ਦੱਸ ਕੇ ਜਾਊਂਗਾ ਵੀ ਕਿਹੜੇ ਕਿਹੜੇ ਨੇ ਫਾਇਦੇ ਦੇਣੇ ਤੁਹਾਨੂੰ। ਪਹਿਲਾਂ ਤੁਸੀਂ ਹੁਣ ਉਪਾਅ ਸੁਣ ਲਓ, ਕਰਨਾ ਕੀ ਆ। ਤੁਸੀਂ ਇੱਕ ਕੀ ਕਰਨਾ, ਸ਼ਨੀਵਾਰ ਵਾਲੇ ਦਿਨ, ਸ਼ਨੀਵਾਰ ਵਾਲੇ ਦਿਨ ਇੱਕ ਜਿਹੜਾ ਕਹਿ ਲਓ ਕਿ ਬੀੜੀਆਂ ਦਾ ਬੰਡਲ ਹੁੰਦਾ ਨਾ, ਬੀੜੀਆਂ, ਸਿਗਰਟ ਨਹੀਂ, ਬੀੜੀਆਂ ਦਾ ਬੰਡਲ, ਬੀੜੀ ਦਾ ਬੰਡਲ ਲੈਣਾ, ਉਹਨੂੰ ਆਪਣੇ ਸਿਰ ਤੋਂ ਘੁਮਾ ਲੈਣਾ ਬੀੜੀ ਦੇ ਬੰਡਲ ਨੂੰ। ਜੇ ਤੁਹਾਡੇ ਰਾਹੂ ਕੇਤੂ ਸ਼ਨੀ ਤਿੰਨੋਂ ਹੀ ਖਰਾਬ ਆ ਤਾਂ ਉਸ ਬੀੜੀਆਂ ਦੇ ਬੰਡਲ ਨੂੰ ਤੁਸੀਂ ਲਿਜਾ ਕੇ ਕਿਸੇ ਵੀ ਮਜ਼ਦੂਰ ਨੂੰ, ਗਰੀਬ ਨੂੰ, ਜਿਹੜੇ ਮਜ਼ਦੂਰ ਹੁੰਦੇ ਆ ਉਹਨਾਂ ਨੂੰ ਦੇ ਦਿਓ, ਉਹਨਾਂ ਨੂੰ ਦਾਨ ਕਰ ਦੇਣਾ। ਉਹ ਲੈ ਲੈਣਗੇ ਤੁਹਾਡੇ ਤੋਂ, ਕੋਈ ਦਿੱਕਤ ਨਹੀਂ, ਉਹਨਾਂ ਨੂੰ ਦੇਣਾ ਤੁਸੀਂ ਬਸ। ਉਹਨਾਂ ਨੂੰ ਜਦੋਂ ਤੁਸੀਂ ਦੇਣਗੇ, ਜਦੋਂ ਤੁਸੀਂ ਦੇ ਦਿੱਤਾ ਉਹਨੂੰ, ਦੇਣ ਤੋਂ ਬਾਅਦ ਜਦੋਂ ਵੀ ਉਹ ਉਸ ਕਹਿ ਲਓ ਕਿ ਬੀੜੀ ਦਾ ਸੇਵਨ ਕਰੂਗਾ, ਬੀੜੀ ਪੀਊਗਾ, ਜਿੱਦਾਂ ਹੀ ਬੀੜੀ ਪੀਊਗਾ ਅਤੇ ਜਿੱਦਾਂ ਧੂੰਆਂ ਉੱਠੇਗਾ ਤਾਂ ਤੁਹਾਡਾ ਰਾਹੂ ਜਿਹੜਾ ਉਸੇ ਸਮੇਂ ਜਿਹੜਾ ਪੋਜ਼ੀਟਿਵ ਰਿਜ਼ਲਟ ਦੇਣਾ ਸ਼ੁਰੂ ਕਰ ਦੇਗਾ। ਰਾਹੂ ਕੇਤੂ ਦੋਨੋਂ ਪੋਜ਼ੀਟਿਵ ਰਿਜ਼ਲਟ ਦੇਣੇ ਸ਼ੁਰੂ ਹੋ ਜਾਣਗੇ। ਕੋਈ ਬੈਨੀਫਿਟ ਜਿਹੜਾ ਜਿਹੜਾ ਤੁਹਾਨੂੰ ਪਹਿਲਾਂ ਨਹੀਂ ਸੀ ਮਿਲਿਆ, ਉਹ ਮਿਲਣੇ ਸ਼ੁਰੂ ਹੋ ਜਾਣੇ। ਨਾਲ ਸ਼ਨੀ ਸਟਰੋਂਗ ਹੋ ਜਾਏਗਾ। ਸ਼ਨੀ ਦਾ ਕਾਰਨ ਕੀ ਹੈ? ਸ਼ਨੀ ਜਿਹੜਾ ਬੰਦਾ ਗਰੀਬ ਦੀ ਕੋਈ ਮਦਦ ਕਰਦਾ ਜਾਂ ਗਰੀਬ ਨੂੰ ਕੋਈ ਕੋਈ ਚੀਜ਼ ਦਾਨ ਕਰਦਾ ਜਾਂ ਦਕਸ਼ਨਾ ਕਰਦਾ, ਸ਼ਨੀ ਆਪਣੇ ਆਪ ਹੀ ਸਟਰੋਂਗ ਹੋ ਜਾਂਦਾ ਗਰੀਬਾਂ ਦਾ ਭਲਾ ਕਰਨ ਦੇ ਨਾਲ। ਅਤੇ ਸ਼ਨੀ ਦੀ ਸਾਢੇ ਸਤੀ ਢਾਈਆ ਵੀ ਤਾਂ ਵੀ ਚੱਲਦਾ ਵੀ ਹੋਵੇ ਤਾਂ ਵੀ ਤੁਹਾਨੂੰ ਉਹਦਾ ਰਾਹੂ ਜਦੋਂ ਐਕਟਿਵ ਹੋ ਗਿਆ, ਰਾਹੂ ਨੇ ਤੁਹਾਨੂੰ ਬੈਨੀਫਿਟ ਦੇ ਦੇਣਾ, ਸ਼ਨੀ ਨੇ ਆਪਣੇ ਆਪ ਹੀ ਤੁਹਾਨੂੰ ਨਾਲ ਸਹੀ ਕਰ ਦੇਣਾ। ਅਤੇ ਇਹ ਜਿਹੜਾ ਉਪਾਅ ਆ, ਇਹਨੂੰ ਤੁਸੀਂ ਕਰਕੇ ਦੇਖ ਲਈਓ। ਇਹ ਜਿਹੜਾ ਉਪਾਅ ਹੈ, ਇਹਦਾ ਰਿਜ਼ਲਟ ਬਹੁਤ ਪੋਜ਼ੀਟਿਵ ਮਿਲਦਾ ਆ। ਅਤੇ ਇਹਨੂੰ ਜਦੋਂ ਵੀ ਕੋਈ ਕਰਦਾ ਆ, ਉਹਨੂੰ ਰਿਜ਼ਲਟ ਮਿਲਦਾ ਹੀ ਮਿਲਦਾ ਆ। ਕਿਉਂ ਕਰਕੇ ਇਹ ਜਿਹੜਾ ਉਪਾਅ ਆ ਨਾ, ਇਹ ਖਾਸ ਬਣਿਆ ਹੀ ਇਹਨਾਂ ਗ੍ਰਹਿਆਂ ਵਾਸਤੇ ਆ, ਰਾਹੂ ਵਾਸਤੇ ਆ। ਰਾਹੂ ਜਦੋਂ ਖਰਾਬ ਅਵਸਥਾ 'ਚ ਚੱਲ ਜਾਂਦਾ, ਫਿਰ ਤਾਂ ਉਹ ਬੰਦੇ ਨੂੰ ਅੱਗੇ ਵਧਣ ਨਹੀਂ ਦਿੰਦਾ। ਅਤੇ ਜਦੋਂ ਹੀ ਇਹ ਜਿਹੜਾ ਉਪਾਅ ਤੁਸੀਂ ਕੀਤਾ, ਤੁਹਾਡਾ ਰਾਹੂ ਜਿਹੜਾ ਆ ਸਟਰੋਂਗ ਹੋਣਾ ਸ਼ੁਰੂ ਹੋ ਜਾਣਾ। ਜਿੱਦਾਂ ਹੀ ਉਹ ਬੀੜੀਆਂ ਪੀਂਦਾ ਜਾਏਗਾ, ਬੀੜੀ ਪੀਂਦਾ ਜਾਏਗਾ, ਬੀੜੀ ਖਤਮ ਹੋ ਜਾਏਗੀ, ਬੀੜੀ ਦਾ ਬੰਡਲ ਖਤਮ ਹੋ ਜਾਏਗਾ, ਤੁਹਾਡਾ ਰਾਹੂ ਤੁਹਾਨੂੰ ਵਧੀਆ ਫਲ ਦੇਣ ਲੱਗ ਪਏਗਾ। ਉੱਦਾਂ ਹੀ ਤੁਸੀਂ ਅਗਲੇ ਸ਼ਨੀਵਾਰ ਵੀ ਇੱਦਾਂ ਹੀ ਕਰ ਲੈਣਾ। ਇਹਨੂੰ ਲਗਾਤਾਰ ਤੁਸੀਂ ਪੰਜ ਸ਼ਨੀਵਾਰ ਕਰਨਾ। ਪੰਜ ਸ਼ਨੀਵਾਰ 'ਚ ਤੁਹਾਡੀ ਕਾਇਆ ਕਲਪ ਦੇਗਾ। ਕਿਉਂ ਕਰਕੇ ਰਾਹੂ ਇੱਕ ਐਸਾ ਗ੍ਰਹਿ ਆ, ਜਦੋਂ ਇਹ ਦੇਣ ਲੱਗਦਾ ਬੰਦੇ ਨੂੰ ਇੰਨਾ ਕੁ ਧੰਨ ਦੌਲਤ ਦੇ ਦਿੰਦਾ, ਬੰਦੇ ਨੂੰ ਪਤਾ ਹੀ ਨਹੀਂ ਚੱਲਦਾ। ਬਹੁਤ ਬੈਨੀਫਿਟ ਦਿੰਦਾ ਰਾਹੂ। ਜਦੋਂ ਇਹ ਬੈਨੀਫਿਟ ਇੱਦਾਂ ਦੇ ਦਿੰਦਾ ਜਿਸ ਤਰ੍ਹਾਂ ਬੰਦਾ ਸੁੱਤਾ ਹੋਵੇ ਸਵੇਰ ਨੂੰ, ਸਵੇਰ ਨੂੰ ਸੁੱਤਾ ਉੱਠਦਾ, ਜਦੋਂ ਬੰਦੇ ਦੀ ਅੱਖ ਖੁੱਲ੍ਹਦੀ ਤਾਂ ਬੰਦਾ ਲੱਖਾਂ ਕਰੋੜਾਂ ਦਾ ਮਾਲਕ ਬਣਿਆ ਹੁੰਦਾ। ਇਹ ਇੱਦਾਂ ਦਿੰਦਾ। ਇਹਦੀ ਬੈਨੀਫਿਟ ਇਹ ਇਸ ਤਰ੍ਹਾਂ ਬਹੁਤ ਜ਼ਬਰਦਸਤ ਤਰੀਕੇ ਨਾਲ ਕੰਮ ਕਰਦਾ ਅਤੇ ਜ਼ਬਰਦਸਤ ਤਰੀਕੇ ਦਾ ਹੀ ਫਾਇਦਾ ਦਿੰਦਾ ਆ। ਅਤੇ ਇਹਦਾ ਰਿਜ਼ਲਟ ਬਹੁਤ ਪੋਜ਼ੀਟਿਵ ਹੈ। ਇਹਨੂੰ ਕਰਕੇ ਦੇਖ ਲਈਏ ਤੁਸੀਂ, ਅਜਮਾ ਕੇ ਦੇਖਿਓ, ਇਹਦਾ ਤੁਹਾਨੂੰ ਫਾਇਦਾ ਬਹੁਤ ਹੋਵੇਗਾ। ਅੱਗੇ ਇਹੀ ਸਾਡੀ ਅੱਜ ਦੀ ਵੀਡੀਓ ਸੀ। ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਮਾਤਾ ਦੀ।